ਸਤਿ ਸ਼੍ਰੀ ਅਕਾਲ ਜੀ ਦੋਸਤੋ, ਪ੍ਰੋਗਰਾਮ Ki Haal Hai Mere Shehar Da ਤੁਹਾਡਾ ਬਹੁਤ ਬਹੁਤ ਸਵਾਗਤ। ਅੱਜ ਗਿਆਰਾਂ ਫਰਵਰੀ ਦੋ ਹਜ਼ਾਰ ਛੱਬੀ ਤੇ ਦੋ ਕੁ ਵੱਜਣ ਵਾਲੇ ਨੇ। ਆਜੋ ਮੈਂ ਤੁਹਾਨੂੰ ਦਿਖਾਵਾਂ ਇੱਥੇ ਉਹ ਦੇਖੋ ਇੱਕ ਲਾਸ਼ ਹੈ ਜਿਹੜੀ ਬਹਿਮਨ ਦੀਵਾਨਾ ਕੋਲ ਮਿਲੀ ਹੈ, ਉਹ ਲੈ ਕੇ ਜਾ ਰਹੇ ਨੇ, ਤੁਸੀਂ ਉਹ ਦੇਖੋ। ਤੇ ਆਜੋ ਸਹਾਰਾ ਦੀ ਟੀਮ ਹੈ ਜਿਹੜੀ ਇਹ, ਬਸ ਬਾਡੀ ਜ਼ਿਆਦਾ ਨਾ ਦਿਖਾਓ ਯਾਰ, ਕਿ ਤੁਹਾਨੂੰ ਪਤਾ ਹੈ ਹਨਾ, ਇਹ ਸਹਾਰਾ ਦੀ ਟੀਮ ਲੈ ਕੇ ਜਾ ਰਹੀ ਹੈ। ਔਰ ਇੱਥੋਂ ਆਜੋ ਤੁਹਾਨੂੰ ਮੈਂ ਦਿਖਾਵਾਂ ਇੱਧਰਲੇ ਪਾਸੇ ਵੀ ਆ ਇੱਕ ਸ਼ਾਇਦ ਉਹਦੇ ਚੋਂ ਨਿਕਲੀ ਹੈ ਅਟੈਚੀ ਚੋਂ, ਇਹ ਅਟੈਚੀ ਦੇ ਵਿੱਚੋਂ ਇਹ ਇੱਕ ਬਾਡੀ ਨਿਕਲਦੀ ਹੈ। ਆਹ ਦੇਖੋ, ਇਹ ਸਾਰੇ ਜਣੇ ਆਏ ਨੇ ਤੇ ਫੋਰੈਂਸਿਕ ਟੀਮ ਵੀ ਸ਼ਾਇਦ ਆਈ ਹੋਈ ਹੈ। ਔਰ ਸਭ ਤੋਂ ਪਹਿਲਾਂ ਜੀ ਬਿਲਕੁਲ ਤੁਸੀਂ ਇਹੀ ਦੇਖ ਰਹੇ ਹੋ, ਪੂਰਾ ਪੁੱਛਗਿੱਛ ਜਿਹੜੀ ਹੈ ਉਹ ਚੱਲ ਰਹੀ ਹੈ ਬਹਿਮਨ ਦੀਵਾਨਾ ਰੋਡ ਦੇ ਉੱਤੇ। ਤੇ ਇਹ ਇੱਕ ਡੈੱਡ ਬੋਡੀ ਮਿਲਦੀ ਹੈ ਇਸ ਅਟੈਚੀ ਦੇ ਵਿੱਚ। ਪਹਿਲਾਂ ਬੋਡੀਆਂ ਜਿਹੜੀਆਂ ਨੇ ਦੇਖੋ ਨੀਲੇ ਡਰੰਮਾਂ 'ਚ ਮਿਲਦੀਆਂ ਸੀ, ਫਰਿੱਜਾਂ 'ਚ ਮਿਲਦੀਆਂ ਸੀ, ਤੇ ਹੁਣ ਬੋਡੀ ਹੈ ਜਿਹੜੀ ਅਟੈਚੀ ਦੇ ਵਿੱਚ ਵੀ ਜਿਹੜੀ ਹੈ।
ਸਹਾਰਾ ਵਾਲੇ ਖੜੇ ਸੀ, ਉਹ ਵਿੱਚ ਹੀ ਹੈ, ਗੱਡੀ ਦੇ ਵਿੱਚ ਹੀ ਹੈ।
ਤੇ ਇਹ ਤੁਸੀਂ ਦੇਖੋ ਵੀ ਹੁਣ ਅਟੈਚੀ ਦੇ ਵਿੱਚ ਇੱਥੇ ਮੇਨ ਰੋਡ ਤੇ ਇਹ ਸੁੱਟ ਗਏ ਨੇ। ਆ ਕਿੰਨੀ ਚੱਲਦੀ ਰੋਡ ਹੈ ਇਹ, ਤੁਸੀਂ ਇਹ ਵੇਖੋ ਕਿੰਨੀ ਜ਼ਿਆਦਾ ਇਹ ਰੋਡ ਚੱਲਦੀ ਹੈ। ਔਰ ਇੱਥੇ ਮੈਨੂੰ ਲੱਗਦਾ ਪੋਲੀਥੀਨ ਦੇ ਵਿੱਚ ਲਪੇਟ ਕੇ ਆਹ ਜਿਹੜੀ ਦੇਖੋ ਤੁਸੀਂ ਸਾਰਾ ਆਸੇ ਪਾਸੇ ਜਿਹੜਾ ਇਹਨੂੰ ਇਹ ਇਹ ਹਾਲਾਤ ਤੁਸੀਂ ਵੇਖੋ ਇੱਥੇ ਕੀ ਨੇ। ਔਰ ਲਾਲ ਰੰਗ ਦਾ ਇਹ ਅਟੈਚੀ ਹੈ ਇੱਕ, ਔਰ ਇੱਥੋਂ ਫੋਰੈਂਸਿਕ ਟੀਮ ਹੈ ਜਿਹੜੀ ਉਹ ਇੱਥੇ ਆਈ ਹੋਈ ਹੈ ਪੂਰੀ ਆਪਣੇ ਵੱਲੋਂ। ਦੇਖੋ ਇਹਨਾਂ ਦਾ ਸਮਾਨ, ਫੋਰੈਂਸਿਕ ਟੀਮ ਪੂਰਾ ਆਪਣਾ ਸਾਰਾ ਸਮਾਨ ਲੈ ਕੇ ਆਉਂਦੇ ਨੇ ਔਰ ਉਹਨੂੰ ਦੇਖਣਗੇ ਵੀ ਕੀ ਕੀ ਹੈ, ਫਿੰਗਰਪ੍ਰਿੰਟਸ ਲਏ ਜਾਣਗੇ, ਸਾਰਾ ਕੁਝ ਹੋਏਗਾ। ਔਰ ਜੀ।
ਸਾਹਿਬ, ਕਿਸ ਤਰ੍ਹਾਂ ਦੀ ਜਾਂਚ ਪਤਾ ਲੱਗਿਆ ਕੌਣ ਲੜਕੀ ਹੈ, ਕੀ ਹੋਇਆਗਾ?
ਕੀ
ਇਹ ਸਾਨੂੰ ਜੀ ਤਕਰੀਬਨ ਬਾਰਾਂ ਵਜੇ ਦੇ ਕਰੀਬ ਡੀਸੀਆਰ ਤੋਂ ਸਾਨੂੰ ਮੈਸੇਜ ਆਇਆ ਸੀਗਾ ਵੀ ਇੱਕ ਸੂਟਕੇਸ ਦੇ ਵਿੱਚ ਅੱਧ ਜਲੀ ਲੜਕੀ ਦੀ ਕੋਈ ਡੈੱਡ ਬੋਡੀ ਪਈ ਹੈ। ਅਸੀਂ ਇੱਥੇ ਮੌਕੇ ਤੇ ਆ ਗਏ, ਅਸੀਂ ਫੋਰੈਂਸਿਕ ਟੀਮ ਬੁਲਾਈ ਹੈ, ਡੌਗ ਸਕੁਐਡ, ਫਿੰਗਰਪ੍ਰਿੰਟ, ਸਾਰੇ ਪਹਿਲੂਆਂ ਤੋਂ ਅਸੀਂ ਜਾਂਚ ਕਰ ਰਹੇ ਹਾਂ ਜਾਂਚ ਕਰ ਰਹੇ ਹਾਂ ਇਹਦੀ। ਅਸੀਂ ਇਹਦਾ ਫੋਰੈਂਸਿਕ ਟੀਮ ਆ ਚੁੱਕੀ ਹੈ, ਇਹਦਾ ਪੂਰਾ ਮੁਆਇਨਾ ਕਰਕੇ, ਸਾਰਾ ਕਰਕੇ ਅਸੀਂ ਦੇਖਦੇ ਹਾਂ ਕਿ ਕੋਈ ਲੱਗਦਾ ਜਿਵੇਂ ਕੋਈ ਸਿੱਟ ਕੇ ਗਿਆ ਹੁੰਦਾ ਹੈਗਾ, ਵੀ ਕੋਈ ਗੱਡੀ ਦੇ ਵਿੱਚੋਂ ਇਹਨੂੰ ਥਰੋ ਕਰਕੇ ਗਿਆ ਹੈਗਾ ਇੱਥੇ।
ਬੋਡੀ ਬੋਡੀ ਕਿੰਨੇ ਕਿੰਨੇ ਦਿਨ ਪੁਰਾਣੀ ਲੱਗ ਰਹੀ ਹੈ ਬੋਡੀ ਜਿਹੜਾ?
ਕੋਈ ਹੁਣ ਤੱਕ ਪਤਾ ਲੱਗਿਆ?
ਫਰੈਸ਼ ਲੱਗਦੀ, ਕੋਈ ਜ਼ਿਆਦਾ ਪੁਰਾਣੀ ਨਹੀਂ ਹੈ, ਕਿਉਂਕਿ ਕੋਈ ਸਮੈਲ ਨਹੀਂ ਆਉਂਦੀ, ਕੋਈ ਹੋਰ ਨਹੀਂ, ਜ਼ਿਆਦਾ ਪੁਰਾਣੀ ਬੋਡੀ ਨਹੀਂ ਹੈ।
ਹਾਂ, ਇਹ ਕਿਹੜੀ ਜਗ੍ਹਾ, ਕਿਹੜੀ ਹੈ ਜਗ੍ਹਾ ਕਿਹੜੀ ਹੈ?
ਏਜ ਕਿੰਨੀ ਕੁ ਹੈ?
ਇਹ ਬਹਿਮਣ ਦੀਵਾਨਾ ਹੈ ਜੀ।
ਅੱਛਾ, ਲੜਕੀ ਦੀ ਉਮਰ ਕਿੰਨੀ ਕੀ ਲੱਗਦੀ ਹੈ ਦੇਖਣ ਤੇ?
ਅਪਰੋਕਸੀਮੇਟਲੀ ਵੀਹ ਸਾਲ।
ਹਾਂ, ਮੈਰਿਡ।
ਅੱਛਾ, ਬਰਨਿੰਗ ਹੈ, ਪਹਿਲਾਂ ਸਾੜਿਆ ਗਿਆ ਕੁੜੀ ਨੂੰ, ਕੀ ਲੱਗ ਰਿਹਾ ਬਾਈ ਜੀ ਹੁਣ ਤੱਕ ਵੇਖਣ ਚ ਕੀ ਲੱਗ ਰਿਹਾ ਪਤਾ?
ਜਿਵੇਂ ਮਾਰ ਕੇ ਸਾੜਨ ਦੀ ਕੋਸ਼ਿਸ਼ ਕੀਤੀ ਗਈ ਜਾਪਦੀ ਹੈ ਹਜੇ ਤੱਕ, ਬਾਕੀ ਫਿਰ ਸਾਹਮਣੇ ਆ ਜਾਏਗਾ ਤਾਂ।
ਹਾਂ, ਕੋਈ ਕੋਈ ਨਿਸ਼ਾਨ ਜਾਂ ਕੋਈ ਆਇਡੈਂਟੀ ਕੋਈ ਲੜਕੀ ਦਾ ਪਤਾ ਲੱਗਿਆ ਹੋਵੇ?
ਹੈਗੇ ਇਸ ਨਿਸ਼ਾਨ, ਦੋ ਤਿੰਨ ਨਿਸ਼ਾਨ ਹੈਗੇ ਪਾਏ ਗਏ ਆ ਜਿਹੜੇ ਜ਼ਾਹਰਾ ਤੌਰ ਤੇ।
ਕੋਈ ਡਾਕੂਮੈਂਟਸ ਮਿਲੇ ਉਹਦੇ ਕੋਲ?
ਨਹੀਂ, ਡਾਕੂਮੈਂਟ ਕੋਈ ਨਹੀਂ ਮਿਲਿਆ ਜੀ। ਜ਼ਾਹਰਾ ਤੌਰ ਤੇ ਕੋਈ ਲੱਗਦਾ ਵੀ ਜਿਵੇਂ ਸੱਟ ਲੱਗੀ ਲੱਗਦੀ ਹੈ।
ਕੋਈ ਕਲੇਮ ਕੀਤਾ ਕਿਸੇ ਨੇ ਕਿ ਇਹਦੀ ਲੜਕੀ ਹੈ? ਕੋਈ ਆਇਆ ਇੱਥੇ ਹੁਣ ਤੱਕ ਫੈਮਿਲੀ ਦਾ?
ਨਹੀਂ ਜੀ, ਨਹੀਂ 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 ਜੀ, ਨਹੀਂ।
ਤੇ ਇਨਫੋਰਮੇਸ਼ਨ ਪੁਲਿਸ ਨੂੰ ਕਿਵੇਂ ਮਿਲੀ ਸਰ?
ਅਸੀਂ ਡੀਸੀਆਰ ਤੋਂ ਜਿੱਥੋਂ ਜਿਹੜੇ ਸਾਹਮਣੇ ਖੇਤ ਵਾਲੇ ਆ, ਉਹਨੇ ਮੁੰਡੇ ਨੇ ਅਟੈਚੀ ਦੇਖਿਆ, ਕੁੱਤੇ ਖਿੱਚਣ ਦੀ ਕੋਸ਼ਿਸ਼ ਕਰ ਰਹੇ ਸੀ, ਉਹਨੇ ਫਿਰ ਕੁੱਤੇ ਭਜਾ ਕੇ ਡੀਸੀਆਰ ਤੇ ਫੋਨ ਕੀਤਾ, ਉੱਥੋਂ ਫਿਰ ਸਾਨੂੰ ਇਤਲਾਹ ਆ ਗਈ ਸੀ, ਨਾਲ ਦੀ ਨਾਲ ਇੱਥੇ ਪਹੁੰਚ ਗਏ।
ਹੂੰ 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 ਬਿਲਕੁਲ, ਡੀਐਸਪੀ ਮੌਕੇ ਤੇ ਪਹੁੰਚੇ ਨੇ, ਜਾਣਕਾਰੀ ਦੇ ਰਹੇ ਨੇ ਕਿ ਹਜੇ ਤੱਕ ਇਹ ਨਹੀਂ ਪਤਾ ਕਿ ਲੜਕੀ ਕੌਣ ਹੈ।
ਸੋ ਤੁਸੀਂ ਇਹ ਦੇਖੋ ਵੀ ਇਹ ਵੀਹ ਕੁ ਸਾਲਾਂ ਦੀ ਕੁੜੀ ਹੈ ਔਰ ਵੀਹ ਸਾਲਾਂ ਦੀ ਕੁੜੀ ਕਹਿੰਦੇ ਨੇ ਵੀ ਮਾਰਨ ਤੋਂ ਬਾਅਦ ਸਾੜਨ ਦੀ ਕੋਸ਼ਿਸ਼ ਕੀਤੀ ਗਈ। ਸਹਾਰਾ ਤੋਂ ਸੰਦੀਪ ਹੋਣੀ ਨੇ। ਸੰਦੀਪ ਜੀ, ਸਹਾਰਾ ਤੋਂ ਸੰਦੀਪ, ਸੰਦੀਪ ਕੀ ਤੁਹਾਡੇ ਕੋਲ ਕਦੋਂ ਕੀ ਇਨਫੋਰਮੇਸ਼ਨ ਆਈ ਤੇ ਕੀ ਸੀਗਾ?
ਸਰ, ਸਾਡੇ ਕੋਲੇ ਅੱਧੇ ਘੰਟੇ ਤੋਂ ਪਹਿਲਾਂ ਹੀ ਇਨਫੋਰਮੇਸ਼ਨ ਆਉਂਦੀ ਆ ਕਿ ਬਠਿੰਡਾ ਮਲੋਟ ਰੋਡ ਬਹਿਮਣ ਦੀਵਾਨਾ ਜਿਹੜਾ ਪਿੰਡ ਆ, ਉਹਦੇ ਨਾਲ ਇੱਕ ਆਊਟਲੈਟ ਆ ਖੇਤਾਂ ਦੇ ਮੇਨ ਰੋਡ ਤੇ ਡੈੱਡ ਬੋਡੀ ਪਈ ਆ।
ਥੋੜਾ ਦੇਖੋ ਜੀ।
ਸਾਡੀ ਸਹਾਰਾ ਟੀਮ ਸੰਦੀਪ ਗਿੱਲ, ਵਿੱਕੀ ਕੁਮਾਰ ਮੌਕੇ ਤੇ ਆ ਕੇ ਦੇਖਿਆ, ਜਿਹੜੀ ਕਿ ਪੁਲਿਸ ਫੋਰਸ ਮੌਕੇ ਤੇ ਪਹਿਲਾਂ ਹੀ ਖੜੀ ਸੀ, ਪੂਰੀ ਫੋਰਸ ਖੜੀ ਸੀ, ਐਸਐਸਪੀ ਮੈਡਮ ਵੀ ਮੌਕੇ ਤੇ ਖੜੇ ਸੀਗੇ ਤੇ ਬੈਗ ਦੇ ਵਿੱਚ ਡੈੱਡ ਬੋਡੀ ਸੀਗੀ।
ਓਕੇ। ਹੂੰ
ਹੁਣ ਇਹਦੇ ਬੈਗ ਨੂੰ ਖੋਲ੍ਹਿਆ ਗਿਆ, ਇਹ ਲੜਕੀ ਡੈੱਡ ਬੋਡੀ ਆ। ਬਾਕੀ ਇਹ ਕਾਫੀ ਸਾੜਨ ਦੀ ਲੜਕੀ ਨੂੰ ਕੋਸ਼ਿਸ਼ ਕੀਤੀ ਗਈ ਆ। ਬਾਕੀ ਫੋਰੈਂਸਿਕ ਟੀਮ ਵੀ ਆ ਗਈ ਮੌਕੇ ਤੇ, ਆਪਣੀ ਬਣਦੀ ਕਾਰਵਾਈ ਕਰ ਰਹੀ ਹੈ ਜੀ।
ਇਹ ਸਾਰੀ ਬਾਡੀ ਨੂੰ ਸਾੜਨ ਦੀ ਕੋਸ਼ਿਸ਼ ਕੀਤੀ ਜਾਂ ਮੂੰਹ ਜਿਹੜੀ ਪਹਿਚਾਣ ਹੈ ਉਹ ਲੁਕਾਉਣ?
ਸਾਰੀ ਪੂਰੀ।
ਸਾਰੀ ਬੋਡੀ ਨੂੰ ਸਰ।
ਕੀ ਲੱਗਦਾ, ਪੰਜਾਬਣ ਹੈ ਜਾਂ ਅਦਰ ਸਟੇਟ ਤੋਂ ਹੈ?
ਨਹੀਂ ਸਰ, ਇਹ ਕੁਛ ਨਹੀਂ ਕਹਿ ਸਕਦੇ। ਟੈਟੂ ਬਣਿਆ ਹੋਇਆ ਕਾਕੂ ਦਾ ਸਰ, ਇਹਦੇ ਉੱਪਰ ਇੱਥੇ ਬਣਿਆ ਹੋਇਆ
ਕਿੱਥੇ
ਛਾਤੀ ਕੋਲੇ ਜੀ।
ਕਾਹਦਾ ਬਣਿਆ ਟੈਟੂ?
ਛਾਤੀ ਦੇ ਉੱਪਰ ਕਾਕੂ ਦਾ, ਕਾਕੂ ਦਾ, ਕਾਕੂ ਕਾਕੂ ਲਿਖਿਆ ਹੋਇਆ ਟੈਟੂ ਤੇ।
ਕਾਕੂ, ਕਾਕੂ ਲਿਖਿਆ ਹੋਇਆ।
ਬਾਕੀ ਤੇਜ਼ ਧਾਰ ਹਥਿਆਰਾਂ ਨਾਲ ਤੇਜ਼ ਧਾਰ ਹਥਿਆਰਾਂ ਨਾਲ ਜਿਵੇਂ ਵਾਰ ਕੀਤੇ ਹੁੰਦੇ ਗਰਦਨ ਤੇ, ਗਰਦਨ ਦੀ ਬੈਕ ਸਾਈਡ ਤੇ ਵਾਹਵਾ ਟੱਕ ਆ।
ਲਓ ਜੀ, ਲੈਫਟ ਸਾਈਡ ਹੈ ਕਾਫੀ ਟੱਕ।
ਬਾਕੀ ਜੀ।
ਸੋ ਤੁਸੀਂ ਦੇਖੋ ਵੀ ਇਸ ਜਗ੍ਹਾ ਦੇ ਉੱਤੇ ਇੱਥੇ ਜੇ ਆਪਾਂ ਕਹੀਏ ਇਹ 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 ਜਗ੍ਹਾ ਦੱਸ ਰਹੇ ਆ, ਇਸ ਜਗ੍ਹਾ ਦੇ ਉੱਤੇ ਕਾਕੂ ਲਿਖਿਆ ਹੋਇਆ, ਪਹਿਚਾਨ ਲਿਓ ਕੁੜੀ ਹੈ, ਹਲੇ ਪਹਿਚਾਨ ਪੂਰੀ ਨਹੀਂ ਹੋਈ, ਪਰ ਤੁਸੀਂ ਦੇਖੋ ਵੀ ਇੱਥੇ ਕੋਈ ਜਾਣ ਪਹਿਚਾਨ ਜਿਹੜੀ ਹੋਵੇ ਕਿਸੇ ਦੀ, ਜਿਹਨੂੰ ਪਤਾ ਹੋਵੇ ਵੀ ਕਾਕੂ ਕਿਹਦੇ ਲਿਖਿਆ ਹੋ ਸਕਦਾ, ਉਹਦੀ ਜਾਣ ਪਛਾਣ ਦੇ ਕੋਈ ਹੋਰ ਨੋਨ ਜਿਹੜੇ ਹੋਣਗੇ ਉਹਨਾਂ ਵੱਲੋਂ ਦੇਖੋ। ਪਰ ਇੱਥੇ ਜਿਹੜੀ ਇਨਵੈਸਟੀਗੇਸ਼ਨ ਹੈ ਜਿਹੜੀ ਉਹ ਦੇਖੋ, ਫੋਰੈਂਸਿਕ ਟੀਮ ਪੂਰੀ ਆਈ ਹੋਈ ਹੈ ਆਪਣੀ ਆਪਣੀ ਜਿਹੜੀ ਹੈ। ਇਹ ਸਾਰੇ ਏਰੀਏ ਨੂੰ ਜਿਹੜਾ ਪੁਲਿਸ ਐ ਕਹਿ ਲਓ ਵੀ ਬਠਿੰਡਾ ਦੀ ਆਲਮੋਸਟ ਪੁਲਿਸ, ਤੁਸੀਂ ਦੇਖੋ ਸਾਰੇ ਵੱਡੇ ਅਫਸਰ ਇੱਥੇ ਹੀ ਨੇ। ਤਾਂ ਇਹ ਅਟੈਚੀ ਤੁਸੀਂ ਦਿਖਾਓ ਇੱਕ ਵਾਰੀ ਫਿਰ, ਜਿਸ ਅਟੈਚੀ ਦੇ ਵਿੱਚ ਉਸ ਕੁੜੀ ਨੂੰ ਜੀ, ਇਹ ਉਹ ਕੁੜੀ ਆ, ਹਾਂ, ਇਹ ਉਹ ਅਟੈਚੀ ਹੈ ਜਿਹਦੇ ਵਿੱਚ ਕੁੜੀ ਨੂੰ ਪਾ ਕੇ ਤੇ ਸੁੱਟਿਆ ਗਿਆ। ਕੁੱਤੇ ਖਿੱਚ ਰਹੇ ਸੀ ਕਹਿੰਦੇ ਇਸ ਬੈਗ ਨੂੰ। ਤਾਂ ਜਿਹੜੇ ਨੇੜੇ ਦਾ ਕੋਈ ਰਹਿਣ ਵਾਲੇ ਵਸਨੀਕ ਨੇ, ਉਹ ਉਹ ਦੇਖੋ ਤੁਸੀਂ, ਸਮਾਨ ਹੈ ਜਿਹੜਾ ਸਾਰਾ ਇਕੱਠਾ ਕਰਕੇ ਉਹਦੇ 'ਚ ਪਾਇਆ ਜਾ ਰਿਹਾ। ਔਰ ਜਿਹੜੇ ਜੀ ਬਿਲਕੁਲ, ਮੈਂ ਤੁਹਾਨੂੰ ਤੁਹਾਨੂੰ ਇਹੀ ਤੋਂ ਇਹ ਬਹਿਮਨ ਦੀਵਾਨਾ ਰੋਡ ਹੈ ਜੀ। ਮੈਂ ਬਹਿਮਨ ਦੀਵਾਨਾ ਦਾ ਜਿਹੜਾ ਅੱਡਾ, ਉਸ ਤੋਂ ਮੈਨੂੰ ਲੱਗਦਾ ਟੱਪਣ ਸਾਰ ਹੀ ਲੈਫਟ ਸਾਈਡ ਤੇ ਹੀ ਤੁਸੀਂ ਵੇਖੋਗੇ, ਉੱਥੇ ਇਹ ਸਾਰਾ ਇਹ ਸੀਨ ਵਾਪਰਿਆ। ਇੱਥੇ ਸੁੱਟ ਕੇ ਗਏ ਨੇ। ਪੁਲਿਸ ਪ੍ਰਸ਼ਾਸਨ ਕੋਲੇ ਸਾਰੀ ਇਹ ਹਾਲਾਤ ਕਿਸ ਤਰ੍ਹਾਂ ਦੇ ਹੋ ਗਏ ਨੇ ਕੋਈ ਪਤਾ ਨਹੀਂ, ਪਰ ਹਾਂ, ਇਹ ਸੋਚਣ ਵਾਲੀ ਗੱਲ ਇਹ ਹੈ ਵੀ ਇਹ ਹੋ ਕੀ ਰਿਹਾ ਹੈ। ਵੀਹ ਸਾਲ ਦੀ ਜਿਹੜੀ ਕੁੜੀ ਹੈ, ਹਾਲੇ ਤੱਕ ਅ, ਪਹਿਚਾਣ ਨਹੀਂ ਹੋਈ। ਹਾਂ, ਪਰ ਇਹ ਕਹਿੰਦੇ ਨੇ ਵੀ ਉਹਦਾ ਅ, ਮਾਰ ਕੇ ਸਾੜਨ ਦੀ ਕੋਸ਼ਿਸ਼ ਜਿਹੜੀ ਹੈ ਉਹ ਕੀਤੀ ਗਈ। ਜਿਹੜੇ ਇੱਥੇ ਸੀਗੇ ਸੰਦੀਪ ਜੀ, ਜਿਨ੍ਹਾਂ ਨੂੰ ਪਹਿਲਾਂ ਪਤਾ ਲੱਗਿਆ ਸੀ, ਉਹ ਹੈਗੇ ਨੇ ਇੱਥੇ?
ਨਹੀਂ ਸਰ, ਆਪਾਂ ਨੂੰ ਤਾਂ ਪੁਲਿਸ ਨੇ ਕਾਲ ਕੀਤੀ ਹੈ ਸਰ।
ਅੱਛਾ, ਸੋ ਇਹ ਸੀਗਾ ਵੀ ਚਲੋ ਪਤਾ ਲੱਗੇ ਵੀ ਕੌਣ ਸੀਗੇ ਇੱਥੇ ਜਿਹੜੇ ਪਹਿਲਾਂ, ਉਹਨਾਂ ਨੂੰ ਆਪਾਂ ਪਤਾ ਕਰੀਏ, ਕਿਹਨਾਂ ਨੂੰ ਪਤਾ ਲੱਗਿਆ ਵੀ ਕਿਸ ਤਰੀਕੇ ਨਾਲ ਇਹ ਸਾਰਾ ਕੁਝ ਹੋਇਆ। ਇਹ ਹਾਲਾਤ ਨੇ ਬਠਿੰਡਾ ਬਹਿਮਨ ਦੀਵਾਨਾ ਰੋਡ ਦੇ ਉੱਤੇ ਤੁਸੀਂ ਦੇਖ ਰਹੇ ਹੋ। ਇੱਕ ਵੀਹ ਕੁ ਸਾਲ ਦੀ ਬੱਚੀ ਹੈ, ਉਹਦੀ ਬਾਡੀ ਇਸ ਅਟੈਚੀ ਦੇ ਵਿੱਚ ਪਾਈ ਕਿੱਦਾਂ ਹੋਣੀ ਹੈ, ਬੜੀ ਸੋਚਣ ਵਾਲੀ ਗੱਲ ਇਹ ਵੀ ਹੈ। ਤੇ ਦੇਖ ਲਓ ਤੁਸੀਂ, ਬਹੁਤ it means slim ਹੋਏਗੀ ਕਾਫੀ ਜਿਹਨੂੰ ਇਸ, ਹਾਂ, ਦੇਖੋ ਕਿੰਨਾ ਮੀਅਰਮੈਂਟ ਚੱਲ ਰਹੀ ਹੈ ਵੀ ਦੋ ਫੁੱਟ ਚਾਰ ਇੰਚ ਲੰਬਾ ਹੈ ਇਹ ਅਟੈਚੀ ਤੇ ਇਹ ਚੌੜਾ ਕਿੰਨਾ ਵੀ ਹੈ। ਇਹ ਦੇਖੋ ਤੁਸੀਂ, ਇਸ ਅਟੈਚੀ ਦੇ ਵਿੱਚ ਇਹ ਦੇਖ ਰਹੇ ਪੂਰਾ ਹਰ ਚੀਜ਼ ਨੂੰ ਘੋਖਿਆ ਜਾ ਰਿਹਾ। ਇਹਦੀ ਹਾਈਟ ਕਿੰਨੀ ਹੈ, ਕਿੰਨੇ ਇੰਚ ਹੈ। ਦੋ ਫੁੱਟ ਚਾਰ ਇੰਚ ਦੇ ਇਸ ਅਟੈਚੀ ਦੇ ਵਿੱਚ ਤੁਸੀਂ ਵੇਖੋ ਕਿਸ ਤਰੀਕੇ ਨਾਲ ਕੁੜੀ ਨੂੰ ਪਾਇਆ ਹੋਣਾ ਇਹਦੇ ਵਿੱਚ ਵੀ। ਆ ਦੇਖੋ, ਪਰ ਹਾਲਾਤ ਜੀ ਉਧਰ ਵੀ ਜਿਹੜਾ ਸਾਰੀ ਦੇਖੋ ਕਾਰਵਾਈ ਜਿਹੜੀ ਪੂਰਨ ਕੀਤੀ ਜਾ ਰਹੀ ਹੈ ਵੀ ਹਾਂ।
ਇਹ ਹਾਲਾਤ ਕਿੱਡੇ ਮਾੜੇ ਆ ਗਏ ਨੇ, ਪਰ ਮੀਡੀਆ ਦਾ ਕੰਮ ਇਹ ਹੁੰਦਾ ਜੋ ਵਾਪਰ ਰਿਹਾ ਉਹਨੂੰ ਦਿਖਾ ਦੇਣਾ, ਪਰ ਜੋ ਵੀ ਹੋਇਆ ਮਾੜਾ ਹੋਇਆ। ਨੀਲੇ ਡਰਮ ਪਹਿਲਾਂ ਚੱਲਦੇ ਸੀ, ਉਸ ਤੋਂ ਖੌਫ ਖਾਣ ਲੱਗ ਪਏ ਸੀ। ਹੁਣ ਇਹ ਲਾਲ ਅਟੈਚੀ, ਇਹਦੇ ਤੋਂ ਵੀ ਜਿਹੜਾ ਖੌਫ ਖਾਇਆ ਜਾ ਸਕਦਾ। ਖੌਫ ਤੁਸੀਂ ਵੇਖੋ, ਇਹ ਬਹਿਮਨ ਦੀਵਾਨਾ ਰੋਡ ਤੇ ਹੈ। ਇੱਕ ਵੀਹ ਕੁ ਸਾਲ ਦੀ ਕੁੜੀ ਦੀ ਬਾਡੀ ਇਸ ਅਟੈਚੀ ਦੇ ਵਿੱਚੋਂ ਮਿਲਦੀ ਹੈ, ਜਿਹਦੇ ਲੈਫਟ ਸਾਈਡ ਦੇ ਉੱਤੇ ਉੱਪਰ ਸ਼ੋਲਡਰ ਦੇ ਕੋਲ ਜਾਂ ਤੋਂ ਥੋੜਾ ਥੱਲੇ ਕਾਕੂ ਲਿਖਿਆ ਹੋਇਆ। ਆਪਾਂ ਕਹਿ ਸਕਦੇ ਹਾਂ ਯੂ ਹਨਾ, ਬ੍ਰੈਸਟ ਕਹਿ ਸਕਦੇ ਹੋ ਤੁਸੀਂ, ਬ੍ਰੈਸਟ ਦੇ ਅਪਰ ਪੋਰਸ਼ਨ ਦੇ ਉੱਤੇ ਕਾਕੂ ਲਿਖਿਆ ਹੋਇਆ। ਔਰ ਵੀਹ ਕੁ ਸਾਲ ਦੀ ਕੁੜੀ ਹੈ, ਮਾਰਨ ਤੋਂ ਬਾਅਦ ਸਾੜਨ ਦੀ ਜਿਹੜੀ ਹੈ ਉਹ ਕੋਸ਼ਿਸ਼ ਕੀਤੀ ਗਈ ਹੈ। ਬਹਿਮਨ ਦੀਵਾਨਾ ਰੋਡ ਦੇ ਉੱਤੇ ਇਸ ਸਵੇਰੇ ਇੱਕ ਅਟੈਚੀ ਹੈ ਕੇਸ ਹੈ ਜਿਹੜਾ ਜਿਹੜਾ ਮਿਲਦਾ, ਤੇ ਨੇੜੇ ਤੇੜੇ ਦੇ ਜਿਹੜੇ ਕਿਸੇ ਕੋਈ ਸੀਗੇ ਲੋਕ, ਉਹਨਾਂ ਨੂੰ ਪਤਾ ਲੱਗਿਆ, ਜਿੱਥੇ ਨੇੜੇ ਤੇੜੇ ਕੋਈ ਖੇਤ ਵਾਲੇ ਹੋਣਗੇ, ਕੰਮ ਕਰਦੇ ਹੋਣਗੇ, ਉਹਨਾਂ ਨੂੰ ਪਤਾ ਲੱਗਿਆ ਹੋਣਾ ਵੀ ਕੀ ਹੈ ਕੀ, ਤਾਂ ਉਹਨਾਂ ਨੇ ਪੁਲਿਸ ਨੂੰ ਇਨਫੋਰਮ ਕੀਤਾ। ਪੁਲਿਸ ਨੂੰ ਇਨਫੋਰਮ ਕਰਨ ਤੋਂ ਬਾਅਦ ਪੁਲਿਸ ਤੁਸੀਂ ਵੇਖੋ ਵੀ ਇੱਥੇ ਪਹੁੰਚੀ ਹੈ ਔਰ ਪੂਰੀ ਜਿਹੜੀ ਹੈ ਇਹ ਵੇਖੋ ਇਹਨਾਂ ਨੇ ਆਪਣੇ ਜੋ ਵੀ ਮੈਨੂੰ ਲੱਗਦਾ ਫੋਰੈਂਸਿਕ ਟੀਮ ਨੇ ਸਬੂਤ ਵਗੈਰਾ ਲੈਣੇ ਸੀ ਜਾਂ ਜੋ ਫਾਰਮੈਲਿਟੀ ਕਰਨੀ ਸੀ, ਜੋ ਵੀ ਕੰਮ ਹੈ ਉਹ ਇਹਨਾਂ ਨੇ ਆਪਣੇ ਵੱਲੋਂ ਕੀਤਾ, ਨਾਪ ਨੂਪ ਲਿਆ ਸਾਰਾ ਕੁਝ, ਫਿੰਗਰਪ੍ਰਿੰਟਸ ਵੀ ਲੈ ਲਏ ਗਏ ਹੋਣਗੇ। ਔਰ ਇਸ ਨੂੰ ਹੁਣ ਇਸ ਅਟੈਚੀ ਨੂੰ ਤੁਸੀਂ ਵੇਖੋ ਇੱਕ ਇਹਨੂੰ ਚੁੱਕਿਆ ਜਾ ਰਿਹਾ, ਲੈ ਕੇ ਜਾਇਆ ਜਾ ਰਿਹਾ। ਇਹ ਦੇਖੋ ਤੁਸੀਂ ਇਸ ਬੈਗ ਨੂੰ, ਇਹ ਦੇਖੋ ਇਹ ਇੱਕ ਇਹ ਉਹ ਅਟੈਚੀ ਹੈ ਜਿਹਦੇ ਵਿੱਚ ਇੱਕ ਵੀਹ ਸਾਲ ਦੀ ਕੁੜੀ ਨੂੰ ਮਾਰ ਕੇ ਸਾੜਨ ਦੀ ਕੋਸ਼ਿਸ਼ ਤੋਂ ਬਾਅਦ ਇੱਥੇ ਬਠਿੰਡਾ ਬਹਿਮਨ ਦੀਵਾਨਾ ਰੋਡ ਦੇ ਸਾਈਡ ਦੇ ਉੱਤੇ ਸੁੱਟ ਕੇ ਚਲੇ ਗਏ। ਔਰ ਫੋਰੈਂਸਿਕ ਟੀਮ ਹੈ ਜਿਹੜੀ, ਇਹ ਤੁਸੀਂ ਵੇਖੋ ਵੀ ਆਪਣੀ ਕਾਰਵਾਈ ਕਰਦੇ ਹੋਏ ਇਹ ਸਾਰਾ ਪੁਲਿਸ ਅਮਲਾ ਔਰ ਇਹ ਫੋਰੈਂਸਿਕ ਟੀਮ ਕੁੜੀ ਦੇ ਬ੍ਰੈਸਟ ਦੇ ਉੱਪਰਲੇ ਪਾਸੇ ਲੈਫਟ ਸਾਈਡ ਤੇ ਲਿਖਿਆ ਕਾਕੂ, ਜੋ ਕੋਈ ਜਾਣਦਾ ਪਹਿਚਾਣਦਾ ਹੋਵੇ, ਜਿਹਨੂੰ ਪਤਾ ਹੋਵੇ ਕਿਸੇ ਦੇ ਇੱਥੇ ਕੀ ਲਿਖਿਆ, ਤਾਂ ਉਹ ਜ਼ਰੂਰ ਦੇਖ ਲਵੇ। ਇਹ ਵੇਖੋ ਤੁਸੀਂ, ਬਠਿੰਡਾ ਦੀ ਮੈਂ ਤੁਹਾਨੂੰ ਇੱਕ ਵਾਰੀ ਲੋਕੇਸ਼ਨ ਹੈ ਜਿਹੜੀ ਇਹ ਦਿਖਾ ਦਿਆਂ, ਜਿਹੜੀ ਉਧਰਲੇ ਪਾਸਿਓਂ ਇਹ ਬਠਿੰਡਾ ਦੀ ਬਹਿਮਨ ਦੀਵਾਨਾ ਰੋਡ ਹੈ। ਆਹ ਦੇਖੋ, Mobile forensic science unit Bathinda, ਇਹਨਾਂ ਵੱਲੋਂ ਹੁਣ ਆਪਣੀ ਜਿਹੜੀ ਕਾਰਵਾਈ ਹੈ ਇਹ ਤੁਸੀਂ ਕਰ ਦੇਖੋ ਲਦਾ ਪੂਰੀ ਕਰਨ ਤੋਂ ਬਾਅਦ ਇਹ ਇੱਥੇ ਹੁਣ ਮੈਨੂੰ ਲੱਗਦਾ ਸ਼ਾਇਦ ਇਹਨੂੰ ਸਾਰਾ ਸਮਾਨ ਜੋ ਹੈ ਉਹਨੂੰ ਲੈ ਕੇ ਜਾਣਗੇ। ਬਾਰਾਂ ਕੁ ਵਜੇ ਸ਼ਾਇਦ ਬਠਿੰਡਾ ਪੁਲਿਸ ਨੂੰ ਇਨਫੋਰਮੇਸ਼ਨ ਮੇਰੇ ਖਿਆਲ ਮਿਲਦੀ ਹੈ, ਤਾਂ ਉਸ ਤੋਂ ਬਾਅਦ ਇਹ ਸਾਰਾ ਇਹ ਬਹਿਮਨ ਦੀਵਾਨਾ ਰੋਡ, ਤੁਹਾਨੂੰ ਮੈਂ ਪ੍ਰੋਪਰ ਲੋਕੇਸ਼ਨ ਦੱਸ ਦਿਆਂ। ਆਹ ਦੇਖੋ ਜੀ, ਇਹ ਬਿਲਕੁਲ ਪਿੰਡ ਵਾਲੇ ਹੋਣਗੇ ਇੱਥੇ। ਇਹ ਹਾਲੇ ਕੋਈ ਮਿਲ ਨਹੀਂ ਰਿਹਾ। ਕਿੰਨੇ ਦੇਖਿਆ ਬਾਈ ਜੀ ਇਹ ਕੁਛ ਪਤਾ ਕਿੰਨੇ ਦੇਖਿਆ ਸੀ ਸਭ ਤੋਂ ਪਹਿਲਾਂ?
ਹੈਂ?
ਸਭ ਤੋਂ ਪਹਿਲਾਂ ਇੱਥੇ ਕਿੰਨੇ ਦੇਖਿਆ ਸੀ ਇਹ?
ਸਾਰਿਆਂ ਨੂੰ ਪਹਿਲਾਂ ਤਾਂ ਅਸੀਂ ਤਾਂ ਅਸੀਂ ਆਏ ਹਾਂ।
ਤੁਸੀਂ ਆਏ ਹੋ, ਤੁਸੀਂ ਕੀ ਦੇਖਿਆ ਉਸ ਵੇਲੇ?
ਹਾਂ, ਉਸ ਵੇਲੇ ਕੁੱਤੇ ਲੱਗੇ ਪਏ ਸੀ ਲੱਤ ਨੂੰ।
ਅੱਛਾ, ਕਿੰਨੇ ਕੁ ਵਜੇ ਦੀ ਗੱਲ ਹੈ ਇਹ?
ਗਿਆਰਾਂ ਸਾਢੇ ਗਿਆਰਾਂ ਵਜੇ।
ਲੱਤ ਨੂੰ ਮਤਲਬ ਉਹਨੂੰ ਕੱਢ ਲਿਆ ਸੀ ਬਾਹਰ?
ਉਹਦਾ ਪੈਰ ਕੱਢ ਲਿਆ ਸੀ ਬਾਹਰ।
ਅੱਛਾ, ਤੇ ਉਹ ਪੂਰੀ ਫਿਰ ਇੱਕੋ ਪੀਸ ਦੇ ਵਿੱਚ ਹੈ ਕਿ ਕੱਟ?
ਹਾਂ, ਇੱਕੋ 'ਚ ਇੱਕੋ ਬੈਗ ਦੇ ਵਿੱਚ ਬੰਦ ਸੀਗੀ, ਅੱਧਾ ਬੈਗ ਖੁੱਲ੍ਹਾ ਸੀ ਉਦੋਂ ਇੱਕ ਪਾਸਾ, ਅਤੇ ਉਹਦੇ ਵੀ ਦੀ ਲੱਤ ਦਾ ਪੈਰ ਕੱਢੀ ਪਈ ਸੀ ਬਾਹਰ।
ਅੱਛਾ, ਫਿਰ ਤੁਸੀਂ ਪੁਲਿਸ ਨੂੰ ਦੱਸਿਆ?
ਹਾਂ ਹਾਂ, ਅਸੀਂ ਪੁਲਿਸ ਨੂੰ ਦੱਸਿਆ, ਅਸੀਂ ਸਰਪੰਚ ਨੂੰ ਫੋਨ ਕੀਤਾ, ਨਾਲੇ ਸਦਰ ਥਾਣੇ ਵਾਲੇ ਨੂੰ।
ਤੁਸੀਂ ਪੁਲਿਸ ਨੂੰ ਫੋਨ ਕੀਤਾ? ਅੱਛਾ, ਫਿਰ ਸਰਪੰਚ ਸਾਹਿਬ ਨੇ ਅੱਗੇ ਫੋਨ ਕੀਤਾ।
ਹਾਂ, ਬਸ ਗਿਆਰਾਂ ਕੁ ਵਜੇ, ਸਾਨੂੰ ਗਿਆਰਾਂ ਕੁ ਵਜੇ ਪਤਾ ਲੱਗਿਆ।
ਇਹ ਬਾਰਾਂ ਕੁ ਵਜੇ ਦੀ ਗੱਲ ਹੈ? ਗਿਆਰਾਂ ਕੁ ਵਜੇ ਜੀ।
ਹਾਂ,
ਹਾਲਾਤ ਤੁਸੀਂ ਦੇਖ ਲਓ। ਕੁੜੀ ਦੇਖਣ 'ਚ ਕੀ ਲੱਗਦਾ ਸੀ, ਪੰਜਾਬਣ ਸੀ ਜਾਂ ਕਿਤੋਂ ਹੋਰ ਸਟੇਟ ਦੀ ਸੀ, ਕਿੱਥੋਂ ਦੀ ਲੱਗਦੀ ਹੈ?
ਇਹ ਹੁਣ ਜਦੋਂ ਉਹਦਾ ਮੂੰਹ ਸਿਰ ਤਾਂ ਕੋਈ ਸਾਰਾ ਮੱਚਿਆ ਪਿਆ ਜੀ, ਕੀ ਪਤਾ ਲੱਗੇ ਕਿੱਥੋਂ ਦੀ ਸੀਗੀ, ਉਹਦਾ ਕਿਹੜਾ ਕੋਈ ਪਤਾ ਲੱਗਦਾ ਹੈਗਾ।
ਅੱਛਾ ਜੀ, ਮੂੰਹ ਸਿਰ ਸਾਰਾ ਮੱਚਿਆ ਪਿਆ। ਤੇ ਇੱਥੇ ਉਹ ਕੁੜੀ ਸੀਗੀ, ਭਾਜੀ ਹੋਰਾਂ ਨੇ ਜਿਹੜਾ ਦੱਸਿਆ, ਇਹਨਾਂ ਨੇ ਸਰਪੰਚ ਸਾਹਿਬ ਨੂੰ ਫੋਨ ਕੀਤਾ, ਸਰਪੰਚ ਸਾਹਿਬ ਨੇ ਅਗਾਂਹ ਫੋਨ ਕੀਤਾ ਔਰ ਵੀ ਕਹਿੰਦੇ ਵੀਹ ਕੁ ਸਾਲ ਦੀ ਕੁੜੀ ਹੈ ਨਾ, ਹਨਾ ਜੀ ਜੀ ਬਿਲਕੁਲ।
ਬਸ ਇੰਨੇ ਕੁ ਦੀ ਹੈ। ਹੂੰ ਹੂੰ।
ਸੋ ਇਹ ਭਾਜੀ ਹੋਣੀ, ਇਹ ਹਾਲਾਤ ਨੇ ਬਠਿੰਡਾ ਦੇ ਵਿੱਚ ਬਹਿਮਨ ਦੀਵਾਨਾ ਰੋਡ ਦੇ ਉੱਤੇ ਇਹ ਇੱਕ ਬਾਡੀ ਮਿਲਦੀ ਹੈ ਤੇ ਉਹਨਾਂ ਨੂੰ ਇਹ ਦੇਖੋ, ਇਹ ਉਹ ਬੈਗ ਹੈ ਜਿਹਦੇ ਵਿੱਚ ਇਸ ਕੁੜੀ ਦੀ ਨੂੰ ਸੀਗਾ ਪਾਇਆ ਹੋਇਆ, ਚਾਦਰ ਦੇ ਵਿੱਚ ਚਾਦਰ ਦੇ ਵਿੱਚ ਲਪੇਟੀ ਹੋਣੀ ਹੈ ਜਾਂ ਕਿਵੇਂ ਸੀ, ਆਹ ਸਾਰਾ ਤੁਸੀਂ ਦੇਖ ਹੀ ਰਹੇ ਹੋ। ਜ਼ਿਆਦਾ ਬੁਰਾ ਹਾਲ। ਵੀਹ ਕੁ ਸਾਲ ਦੀ ਨੌਜਵਾਨ ਕੁੜੀ, ਉਹਦੀ ਬਾਡੀ ਇਸ ਬੈਗ ਚੋਂ ਮਿਲਦੀ ਹੈ।
ਸੋ ਫਿਲਹਾਲ ਦੇ ਲਈ ਤੁਸੀਂ ਵੇਖੋ, ਬਾਡੀ ਜਿਹੜੀ ਹੈ ਇਹਨੂੰ ਸਿਵਲ ਹਸਪੀਟਲ ਲੈ ਕੇ ਜਾਇਆ ਜਾਏਗਾ। ਫੋਰੈਂਸਿਕ ਟੀਮ ਆਪਣੀ ਡਿਊਟੀ ਕਰ ਰਹੀ ਹੈ। ਹੁਣ ਪੰਜਾਬ ਪੁਲਿਸ ਜਿਹੜੀ ਹੈ ਉਹ ਇਨਵੈਸਟੀਗੇਸ਼ਨ ਕਰੇਗੀ, ਕੀ ਹੋਇਆ, ਕਿਵੇਂ ਹੋਇਆ, ਤੇ ਕਾਤਲਾਂ ਨੂੰ ਫੜਨ ਦੀ ਕੋਸ਼ਿਸ਼ ਕੀਤੀ ਜਾਏਗੀ। ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।
ਭੈਣ ਚੋਦ ਯਾਰ ਲੋਕ ਕੀ।